ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿਤਪਾਲ ਸਿੰਘ ਨਵਾਂਗਾਉਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਾਂ ਖਨੌਰੀ ਬਾਰਡਰ ਤੇ ਪ੍ਰੋਟੈਸਟ ਚੱਲ ਰਿਹਾ ਹੈ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ। ਇੱਕੀ February ਨੂੰ ਇੱਕ ਵਾਕਾ ਹੁੰਦਾ ਜਿਹਦੇ ਵਿੱਚ ਸ਼ੁਭਕਰਨ ਨੂੰ ਸ਼ਹੀਦ ਕੀਤਾ ਜਾਂਦਾ ਗੋਲੀ ਮਾਰ ਕੇ। ਤੇ ਮੈਂ ਪ੍ਰਿਤਪਾਲ ਸਿੰਘ, ਮੈਨੂੰ ਖਨੌਰੀ ਬਾਰਡਰ ਤੋਂ ਜਦੋਂ ਚੱਕ ਕੇ ਹਰਿਆਣਾ ਪੁਲਿਸ ਲੈ ਕੇ ਜਾਂਦੀ ਹੈ, ਤੇਰਾਂ February ਤੋਂ ਸਾਡਾ ਜਿਹੜਾ ਮੋਰਚਾ ਕੰਟੀਨਿਊ ਚੱਲ ਰਿਹਾ ਉੱਥੇ, ਇੱਕੀ February ਨੂੰ ਹਰਿਆਣਾ ਪੁਲਿਸ ਦੇ ਵੱਲੋਂ ਬੜੀ ਤਸ਼ੱਦਦ ਕੀਤੀ ਜਾਂਦੀ ਹੈ ਕਿਸਾਨਾਂ ਦੇ ਉੱਤੇ। ਉੱਥੇ ਅਸੀਂ ਨਵੇਂ ਗੋਂ ਪਿੰਡ ਤੋਂ ਲੰਗਰ ਦੀ ਸੇਵਾ ਲੈ ਕੇ ਗਏ ਸੀ। ਰੋਜ਼ਾਨਾ ਸਾਡੇ ਪਿੰਡ ਤੋਂ ਲੰਗਰਾਂ ਦੀ ਸੇਵਾ ਚੱਲਦੀ ਹੈ। ਅਸੀਂ ਲੰਗਰਾਂ ਦੀ ਸੇਵਾ ਕਰਦੇ ਪਏ ਸੀਗੇ। ਉਸ ਟਾਈਮ ਹਰਿਆਣਾ ਪੁਲਿਸ ਦੇ ਵੱਲੋਂ ਸ਼ਾਂਤਮਈ ਤਰੀਕੇ ਨਾਲ ਜਿਹੜੇ ਖੜੇ ਹੋਏ ਕਿਸਾਨ ਸੀ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਜਦੋਂ ਗੋਲੇ ਸਿੱਟੇ ਜਾਂਦੇ ਨੇ ਤਾਂ ਕਾਫੀ ਭੀੜ ਹੋ ਜਾਂਦੀ ਹੈ, ਉਸ ਟਾਈਮ ਹੜਗੰਮ ਮਚ ਜਾਂਦੀ ਹੈ। ਤਾਂ ਮੇਰੇ ਕੋਲ ਇੱਕ ਬਜ਼ੁਰਗ ਡਿੱਗ ਜਾਂਦੇ ਨੇ। ਜਦੋਂ ਮੈਂ ਉਹਨਾਂ ਬਜ਼ੁਰਗ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਵਾਂ, ਉਹਨਾਂ ਨੂੰ ਚੱਕਦਾ ਜਦੋਂ ਬਜ਼ੁਰਗ ਨੂੰ, ਤਾਂ ਹਰਿਆਣਾ ਪੁਲਿਸ ਦੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਮੇਰੇ ਸਿਰ ਦੇ ਵਿੱਚ ਇੱਕ ਲਾਠੀ ਨਾਲ ਵਾਰ ਕੀਤਾ ਜਾਂਦਾ। ਉਸ ਵਾਰ ਦੇ ਕਾਰਨ ਮੇਰੀ ਜਿਹੜੀ ਪੱਗ ਬੰਨੀ ਹੋਈ ਸੀ, ਪੱਗ ਨੀਚੇ ਡਿੱਗ ਜਾਂਦੀ ਹੈ। ਪੱਗ ਜਦੋਂ ਮੈਂ ਚੁੱਕਣ ਦੀ ਕੋਸ਼ਿਸ਼ ਕਰਦਾ ਤਾਂ ਤਕਰੀਬਨ ਅੱਠ ਨੌ ਮੁਲਾਜ਼ਮ ਹੁੰਦੇ ਨੇ, ਉਹ ਮੇਰੇ ਤੇ ਲਾਠੀਆਂ ਨਾਲ ਵਾਰ ਕਰਨਾ ਸਟਾਰਟ ਕਰ ਦਿੰਦੇ ਨੇ, ਜਿਹਦੇ ਕਰਕੇ ਮੈਂ ਡਿੱਗ ਜਾਂਦਾ। Then ਫਿਰ ਉਹ ਚੁੱਕ ਕੇ ਮੈਨੂੰ ਹਰਿਆਣਾ ਸਾਈਡ ਲੈ ਜਾਂਦੇ ਆ। ਜਿਹੜੇ ਬੈਰੀਗੇਟ ਬਣਾਏ ਹੋਏ ਆ, ਬੈਰੀਗੇਟ ਦੇ ਬੈਕ ਸਾਈਡ ਲਿਜਾ ਕੇ ਬੋਰੀ ਦੇ ਵਿੱਚ ਮੈਨੂੰ ਪਾ ਲਿਆ ਜਾਂਦਾ। ਬੋਰੀ ਦੇ ਵਿੱਚ ਪਾ ਕੇ ਮੇਰੇ ਤੇ ਤਸ਼ੱਦਦ ਕੀਤੀ ਜਾਂਦੀ ਹੈ। ਕੁਝ ਸਮੇਂ ਬਾਅਦ ਮੈਨੂੰ ਬੋਰੀ 'ਚ ਜਦੋਂ ਕੱਢਿਆ ਜਾਂਦਾ ਤਾਂ ਫਿਰ ਮੇਰੀ ਛਾਤੀ ਦੇ ਉੱਤੇ ਪੈਰ ਰੱਖ ਕੇ ਮੇਰੇ ਸ੍ਰੀ ਸਾਹਿਬ ਨੂੰ ਉਤਾਰਿਆ ਜਾਂਦਾ ਤੇ ਇੱਕ ਜਦੋਂ ਅਸੀਂ ਆਪਣੇ ਆਵਾਜ਼ ਚੱਕਦੇ ਹਾਂ ਆਪਣੇ ਹੱਕੀ ਮੰਗਾਂ ਵਾਸਤੇ, ਤਾਂ ਸਾਨੂੰ ਤੁਹਾਨੂੰ ਪਤਾ ਹੈ ਕਿ ਸਾਰਿਆਂ ਨੂੰ ਕਿ ਜਦੋਂ ਸਾਨੂੰ ਬੜੇ ਬੜੇ ਨਾਮਾਂ ਨਾਲ ਨਵਾਜਿਆ ਜਾਂਦਾ ਹੈ, ਕੋਈ ਕਹਿ ਦਿੰਦੇ ਆ ਜੀ ਇਹ ਤਾਂ ਵੱਖਵਾਦੀ ਹੈ ਜੀ, ਕੋਈ ਕਹਿ ਦਿੰਦੇ ਆ ਜੀ ਇਹ ਖਾਲਿਸਤਾਨੀ ਆ। ਤਾਂ ਮੈਨੂੰ ਖਾਲਿਸਤਾਨੀ ਨਾਮ ਨਾਲ ਬੁਲਾਉਂਦੇ ਰਹੇ ਤੇ ਉਹ ਖਾਲਿਸਤਾਨੀ ਕਹਿੰਦੇ ਰਹੇ। ਤਾਂ ਉਸ ਟਾਈਮ ਫਿਰ ਉਸ ਤੋਂ ਬਾਅਦ ਫਿਰ ਮੇਰੇ ਤੇ ਮੇਰੀ ਜਿਹੜੀ ਖੱਬੀ ਲੱਤ ਹੈ, ਖੱਬੀ ਲੱਤ ਨੂੰ ਤਕਰੀਬਨ ਪੰਜ ਜਗ੍ਹਾ ਤੋਂ ਤੋੜਿਆ ਜਾਂਦਾ, ਚੱਪਣੀ ਤੋੜੀ ਜਾਂਦੀ ਹੈ, ਗੋਡਾ ਤੋੜਿਆ ਜਾਂਦਾ, ਸੱਜੀ ਲੱਤ ਨੂੰ ਤੋੜਿਆ ਜਾਂਦਾ। ਫਿਰ ਮੇਰਾ ਜਬਾੜਾ ਜਿਹੜਾ ਮੇਰੇ ਕੇਸਾਂ ਤੋਂ ਫੜ ਕੇ ਮੈਨੂੰ ਪਿਛਾਂ ਨੂੰ ਮੇਰਾ ਮੂੰਹ ਕਰਕੇ ਮੇਰਾ ਜਬਾੜਾ ਤੋੜਿਆ ਜਾਂਦਾ, ਸੱਤ ਜਗ੍ਹਾ ਤੋਂ ਮੇਰਾ ਜਬਾੜਾ ਤੋੜਿਆ ਜਾਂਦਾ ਤੇ ਜਿਹਦੇ ਨਾਲ ਮੇਰਾ ਸਿਰ ਵੀ ਪਾਟ ਜਾਂਦਾ। ਸੱਤ ਜਗ੍ਹਾ ਤੋਂ ਜਬਾੜਾ ਤੋੜਿਆ ਜਾਂਦਾ, ਸਿਰ ਫਟ ਜਾਂਦਾ ਜੀ, ਨੱਕ ਦੀ ਹੱਡੀ ਤੋੜ ਦਿੱਤੀ ਜਾਂਦੀ ਹੈ ਤੇ ਗਲੇ ਦੇ ਵਿੱਚ ਰੱਸੀ ਪਾ ਕੇ ਤਾਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇੰਨੇ ਚਿਰ ਦੇ ਵਿੱਚ ਪਿੱਛੋਂ ਆਵਾਜ਼ ਵੀ ਆਉਂਦੀ ਹੈ ਕਿ ਵੀ ਨਾ ਮਾਰੋ ਇਹਨੂੰ, ਜੇ ਇਹ ਮਰ ਗਿਆ ਤਾਂ ਕੰਮ ਜ਼ਿਆਦਾ ਖਰਾਬ ਹੋ ਜਾਊਗਾ। ਉਸ ਤੋਂ ਬਾਅਦ ਵਿੱਚ ਹੀ ਕੁਝ ਮੁਲਾਜ਼ਮ ਹੁੰਦੇ ਨੇ ਜਿਹੜੇ ਮੈਨੂੰ ਉਹਨਾਂ ਤੋਂ ਬਚਾ ਕੇ ਤੇ ਮੈਨੂੰ ਐਂਬੂਲੈਂਸ ਦੇ ਵਿੱਚ ਪਾਉਂਦੇ ਨੇ। ਤੇ ਉਸ ਟਾਈਮ ਮੈਂ ਦੇਖਦਾ ਜਦੋਂ ਮੈਨੂੰ ਐਂਬੂਲੈਂਸ 'ਚ ਪਾਉਂਦੇ ਨੇ, ਉਦੋਂ ਮੇਰੇ ਦੰਦ ਜਿਹੜੇ ਸੀਗੇ ਉਹ ਮੇਰੇ ਨਿਕਲ ਕੇ ਮੇਰੇ ਸਾਹਮਣੇ ਅੱਗੇ ਡਿੱਗ ਗਏ, ਕਿਉਂਕਿ ਦਸ ਦੰਦ ਤਕਰੀਬਨ ਟੁੱਟੇ ਹੋਏ ਆ, ਜਬਾੜਾ ਵੀ ਵਿੱਚੋਂ ਦੰਦਾਂ ਦਾ ਪੀੜ ਹੁੰਦਾ ਜਿਹੜਾ ਉਹ ਵੀ ਟੁੱਟ ਗਿਆ ਸੀਗਾ ਕਾਫੀ ਜ਼ਿਆਦਾ। ਹਰਿਆਣਾ ਪੁਲਿਸ ਫਿਰ ਮੈਨੂੰ ਨਰਵਾਣੇ ਲੈ ਕੇ ਜਾਂਦੀ ਆ। ਨਰਵਾਣੇ ਫਿਰ ਮਤਲਬ ਉੱਥੇ ਮੈਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ। ਐਡਮਿਟ ਕਰਨ ਤੋਂ ਬਾਅਦ ਤਕਰੀਬਨ ਅੱਧਾ ਘੰਟਾ ਉੱਥੇ ਰੱਖਣ ਤੋਂ ਬਾਅਦ ਮੈਨੂੰ ਪੀਜੀਆਈ ਰੋਹਤਕ ਲੈ ਜਾਂਦੇ ਆ। ਰੋਹਤਕ ਦੇ ਵਿੱਚ ਕਹਿਣ ਨੂੰ ਆਪਾਂ ਕਹਿ ਦਿੰਦੇ ਆ ਕਿ ਇਹ ਹਸਪੀਟਲ ਹੈ, ਹਸਪੀਟਲ ਦੇ ਵਿੱਚ ਡਾਕਟਰਾਂ ਨੂੰ ਆਪਾਂ ਇੱਕ ਰੱਬ ਦਾ ਰੂਪ ਮੰਨਦੇ ਆ, ਪਰ ਡਾਕਟਰਾਂ ਨੇ ਉਸ ਟਾਈਮ ਕੋਈ ਵੀ ਟ੍ਰੀਟਮੈਂਟ ਨਹੀਂ ਕੀਤਾ। ਉੱਥੇ ਡਾਕਟਰਾਂ ਦਾ ਇੱਕ ਨਵਾਂ ਚਿਹਰਾ ਵੇਖਣ ਨੂੰ ਮਿਲਿਆ, ਜਿਹਦੇ ਵਿੱਚ ਕਿ ਚਾਰ ਦਿਨ ਮੈਂ ਉੱਥੇ ਆਪਣੇ ਇਲਾਜ ਵਾਸਤੇ ਮੰਗ ਕਰਦਾ ਰਿਹਾ, ਪਾਣੀ ਦੀ ਮੰਗ ਕਰਦਾ ਰਿਹਾ ਚਾਰ ਦਿਨ, ਤੇ ਚਾਰ ਦਿਨ ਉੱਥੇ ਮੇਰਾ ਕੋਈ ਵੀ ਟ੍ਰੀਟਮੈਂਟ ਨਹੀਂ ਹੋਇਆ, ਕੋਈ ਮੈਨੂੰ ਪਾਣੀ ਨਹੀਂ ਦਿੱਤਾ ਗਿਆ, ਕੋਈ ਵੀ ਇੰਜੈਕਸ਼ਨ ਨਹੀਂ ਲਗਾਇਆ ਗਿਆ। ਤਾਂ ਚਾਰ ਦਿਨ ਨੂੰ ਦੇਖਦੇ ਹੋਏ ਮੇਰੇ ਪਰਿਵਾਰ ਨੂੰ ਮੈਨੂੰ ਮਿਲਣ ਨਹੀਂ ਸੀ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਫਿਰ ਤੱਕ ਮੇਰੇ ਜਿਹੜੇ ਫਾਦਰ ਸੀਗੇ, then ਉੱਥੋਂ ਜਥੇਬੰਦੀਆਂ, ਸਿੱਧੂਪੁਰ ਜਥੇਬੰਦੀ, ਸਰਦਾਰ ਬਲਦੇਵ ਸਿੰਘ ਸਿਰਸਾ, ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ। ਪਟੀਸ਼ਨ ਪਾਉਣ ਤੋਂ ਬਾਅਦ ਹਾਈ ਕੋਰਟ ਦੇ ਵਿੱਚੋਂ ਵਾਰੰਟ ਅਫਸਰ ਜਿਹੜੇ ਆ ਉਹ ਜਾਂਦੇ ਆ। ਵਾਰੰਟ ਅਫਸਰ ਫਿਰ ਉੱਥੇ ਮੇਰੇ ਹਾਲਾਤਾਂ ਨੂੰ ਦੇਖਦੇ ਆ। ਹਾਲਾਤਾਂ ਨੂੰ ਦੇਖਦੇ ਹੋਏ ਫਿਰ ਮੈਨੂੰ ਉੱਥੋਂ ਆਰਡਰ ਹੁੰਦੇ ਆ, ਫਿਰ ਮੈਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਐਡਮਿਟ ਕਰਾਇਆ ਜਾਂਦਾ। ਚੌਵੀ ਤਰੀਕ ਨੂੰ ਮੈਨੂੰ ਪੀਜੀਆਈ ਚੰਡੀਗੜ੍ਹ ਭੇਜਿਆ ਜਾਂਦਾ। ਤਾਂ ਫਿਰ ਰਾਤ ਨੂੰ ਮੇਰਾ ਉੱਥੇ ਇੱਕ ਆਪਰੇਸ਼ਨ ਹੁੰਦਾ, ਜਿਹੜਾ ਮੇਰੇ ਫੇਸ ਦਾ ਆਪਰੇਸ਼ਨ ਹੁੰਦਾ। ਤਕਰੀਬਨ ਤੇਰਾਂ ਘੰਟਿਆਂ ਦਾ ਮੇਰਾ ਉਹ ਆਪਰੇਸ਼ਨ ਚੱਲਦਾ। ਤਿੰਨ ਘੰਟੇ ਮੇਰੀ ਲੱਤ ਦਾ ਆਪਰੇਸ਼ਨ ਹੁੰਦਾ, ਜਿਹਦੇ ਵਿੱਚ ਕਿ ਮੇਰੇ ਸਾਰੇ ਮਤਲਬ ਜਬਾੜੇ ਦੇ ਵਿੱਚ ਪਲੇਟਾਂ ਪਾਈਆਂ ਹੋਈਆਂ ਨੇ ਤੇ ਲੱਤ ਦੇ ਵਿੱਚ ਤਾਰਾਂ ਪਾਈਆਂ ਹੋਈਆਂ ਨੇ। ਉਸ ਤੋਂ ਬਾਅਦ ਫਿਰ ਮੈਨੂੰ ਤਕਰੀਬਨ ਇੱਕ ਮਹੀਨਾ ਉੱਥੇ ਰਹਿਣ ਤੋਂ ਬਾਅਦ ਫਿਰ ਮੈਨੂੰ ਛੁੱਟੀ ਮਿਲਦੀ ਹੈ, ਫਿਰ ਮੈਂ ਘਰੇ ਆਉਣਾ ਵਾਂ। ਫਿਲਹਾਲ ਜਿਹੜਾ ਉੱਥੇ ਕੇਸ ਹੈ ਅਜੇ ਵੀ ਮੇਰਾ ਚੱਲ ਰਿਹਾ, ਹਰਿਆਣਾ ਪੁਲਿਸ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ। ਬਾਕੀ ਦੇਖੋ, ਅਸੀਂ ਐਦਾਂ ਦੇ ਦੇਸ਼ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਸਾਨੂੰ ਇਨਸਾਫ ਅਸੀਂ ਮੰਗਦੇ ਤੇ ਜ਼ਰੂਰ ਹਾਂ, ਪਰ ਉਮੀਦ ਥੋੜੀ ਜਿਹੀ ਘੱਟ ਹੁੰਦੀ ਹੈ। ਫਿਲਹਾਲ ਅਸੀਂ ਕੇਸ ਲੜਦੇ ਪਏ ਹਾਂ, ਕੇਸ ਚੱਲਦਾ ਪਿਆ। ਦੇਖੋ ਅਗਰ ਜੇ ਇਨਸਾਫ ਮਿਲਦਾ ਤਾਂ ਠੀਕ ਹੈ। ਉਸ ਤੋਂ ਬਾਅਦ ਫਿਰ ਤਕਰੀਬਨ ਕੁਝ ਟਾਈਮ ਬਾਅਦ ਫਿਰ ਮੈਨੂੰ ਉੱਥੋਂ ਛੁੱਟੀ ਮਿਲਦੀ ਹੈ। ਤਾਂ ਛੁੱਟੀ ਮਿਲਣ ਤੋਂ ਬਾਅਦ ਫਿਰ ਹੁਣ ਅਸੀਂ ਵੀ ਅੱਜ ਜਦੋਂ ਚੱਲਣਾ ਸਟਾਰਟ ਕੀਤਾ, ਹੁਣ ਫਿਰ ਅਸੀਂ ਦੁਬਾਰੇ ਧਰਨੇ ਦੇ ਵਿੱਚ ਅਸੀਂ ਆਪਣਾ ਜੁਟੇ ਹੋਏ ਹਾਂ, ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੇ ਹੱਕਾਂ ਵਾਸਤੇ, ਸਾਡੇ ਬੱਚਿਆਂ ਦੀ ਰੋਜ਼ੀ ਰੋਟੀ ਵਾਸਤੇ। ਇਹ ਜ਼ਮੀਰ ਤੇ ਜ਼ਮੀਨ ਦੀ ਲੜਾਈ ਹੈ ਤੇ ਇਹਦੇ ਵਿੱਚ ਅਸੀਂ ਡਟੇ ਹੋਏ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਹਿੱਸਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।